ਪੰਜਾਬ ਸਰਕਾਰ ਵੱਲੋਂ ਬੜੇ ਸ਼ਹਿਰਾਂ ਦੇ ਵਿੱਚ sewage treatment plant ਲਾਏ ਗਏ। ਤੁਸੀਂ ਦੇਖ ਰਹੇ ਹੋ, ਇਹ ਸਮਾਣਾ ਦਾ ਟ੍ਰੀਟਮੈਂਟ ਪਲਾਂਟ ਹੈ ਔਰ ਜਿਹੜਾ ਇਹ ਮਸ਼ੀਨ ਹੈ ਸ਼ਹਿਰ ਕੇ ਸੀਵਰੇਜ ਨੂੰ ਸਫਾਈ ਕਰਨ ਲਈ 50 ਲੱਖ ਦੇ ਕਰੀਬ ਇਹ ਮਸ਼ੀਨ ਹੈ, ਲੇਕਿਨ ਇੱਕ ਸਫੇਦ ਹਾਥੀ ਸਾਬਿਤ ਹੋ ਰਹੀ ਹੈ। ਸ਼ਹਿਰ ਵਾਸੀ ਪਰੇਸ਼ਾਨ ਹੈ। ਸ਼ਹਿਰ ਦੇ ਵਿੱਚ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਅੱਗੇ, ਕੋਈ ਬੰਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਹੈ, ਗੁਰਦੁਆਰਾ ਸਾਹਿਬ ਜਾਵੇ, ਮੰਦਿਰ ਜਾਵੇ, ਉੱਥੇ ਜਾ ਕੇ ਉਹ ਗੰਦੇ ਪਾਣੀ ਵਿੱਚ, ਤੁਸੀਂ ਆਪ ਸਮਝੋ ਵੀ ਜਿਹੜਾ ਬੰਦਾ ਨਹਾ ਧੋ ਕੇ ਮੱਥਾ ਟੇਕਣ ਜਾਵੇ ਔਰ ਗੰਦਗੀ ਦੇ ਪਾਣੀ ਵਿੱਚ ਜਾਊਗਾ ਤਾਂ ਉਸ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੋਣਾ। ਇਹ ਬਿਜਲੀ ਬੋਰਡ ਦਾ ਕਨੈਕਸ਼ਨ ਵੀ ਇੱਥੇ ਲੱਗਿਆ ਹੋਇਆ ਹੈ। ਬਿਜਲੀ ਬੋਰਡ ਜਿਹਦੀ ਬਿਜਲੀ ਚਲੀ ਜਾਵੇ ਤਾਂ ਜਨਰੇਟਰ ਵੀ ਹੈ, ਇਹ ਵੀ ਲੱਖਾਂ ਰੁਪਏ ਦਾ ਜਨਰੇਟਰ ਹੈ, ਲੇਕਿਨ ਇਸ ਨੂੰ ਵੀ ਨਹੀਂ ਚਲਾਇਆ ਜਾਂਦਾ। ਮਾਮੂਲੀ ਬਰਸਾਤ ਹੋ ਜੇ, ਸ਼ਹਿਰ ਦੇ ਵਿੱਚ ਜਲਥਲ ਹੋ ਜਾਂਦਾ ਹੈ, ਪਾਣੀ ਕੀ ਨਿਕਾਸੀ ਨਹੀਂ ਹੁੰਦੀ। ਇਸ ਕਰਕੇ ਆਮ ਜਨਤਾ ਅਧਿਕਾਰੀਆਂ ਤੋਂ, ਉੱਚ ਅਧਿਕਾਰੀ ਜਿਹੜੇ ਸੀਵਰੇਜ ਬੋਰਡ ਦੇ ਮੰਗ ਕਰ ਰਹੀ ਹੈ ਵੀ ਜਿਹੜਾ sewage system ਸਮਾਣੇ ਦਾ ਹੈ ਉਹਨੂੰ ਸੁਧਾਰਿਆ ਜਾਵੇ, ਤਾਂ ਕਿ ਜਿਹੜੇ ਆਮ ਲੋਕ ਹੈ, ਕਿਸੇ ਨੇ ਗੁਰਦੁਆਰੇ ਮੰਦਿਰ ਜਾਣਾ ਹੁੰਦਾ ਹੈ, ਉਹ ਗੰਦੇ ਪਾਣੀ ਵਿੱਚੋਂ ਲੰਘ ਕੇ ਨਾ ਜਾਵੇ। ਉਸਕੀ ਜਿਹੜੀ ਭਾਵਨਾ ਹੈ, ਉਹ ਭਾਵਨਾ ਨੂੰ ਠੇਸ ਪਹੁੰਚਦੀ ਹੈ। ਹੁਣ ਕਦੋਂ ਉੱਚ ਅਧਿਕਾਰੀ ਇਸ ਪਾਸੇ ਧਿਆਨ ਦੇਣਗੇ? ਕਹਿੰਦੇ ਐਸਡੀਓ ਦਾ ਤਬਾਦਲਾ ਹੋ ਗਿਆ। ਦੱਸੋ, ਇਹਨਾਂ ਕੋਲ ਇੱਕੋ ਜਵਾਬ, ਜੇਈ ਨੂੰ ਪੁੱਛਿਆ, ਜੇਈ ਕਹਿੰਦਾ ਉਹ ਮੈਂ ਛੁੱਟੀ ਤੇ ਆ, ਦੂਜੇ ਨੂੰ ਪੁੱਛੋ ਮੈਂ ਨਹੀਂ ਆ। ਕਿਸ ਤਰ੍ਹਾਂ ਕੰਮ ਚੱਲੇਗਾ? ਇਸ ਕਰਕੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਸ ਸਿਸਟਮ ਨੂੰ ਸੁਧਾਰਿਆ ਜਾਵੇ ਤਾਂ ਕਿ ਜਨਤਾ ਨੂੰ ਰਾਹਤ ਮਿਲੇ।
ਮੈਂ ਜੀ ਟਿੰਕਾ ਗਾਜੇਵਾਸ, ਮੇਰਾ ਵਾਰਡ ਨੰਬਰ 10 ਹੈ। ਦੇਖੋ, ਉਰੇ ਮੈਂ ਕਈ ਵਾਰ ਡੇਢ ਮਹੀਨਾ ਹੋ ਗਿਆ, 2 ਮਹੀਨੇ ਲਗਾਤਾਰ ਕਹਿੰਦੇ ਨੂੰ ਵੀ ਸਾਡੇ ਮੁਹੱਲੇ ਵਿੱਚ ਪਾਣੀ 10 ਮਿੰਟ ਪਾਣੀ ਮੀਂਹ ਪੈ ਜੇ, ਪਾਣੀ ਸਾਡੇ ਗੋਡੇ ਗੋਡੇ ਹੋ ਜਾਂਦਾ ਹੈ, ਜਿਹੜਾ ਕਿ ਸਾਰੀ ਦਿਨ ਰਾਤ ਪਾਣੀ ਨਿਕਲਦਾ। ਉਹ ਕਹਿਣ ਦੇ ਬਾਵਜੂਦ, ਵਾਰੀ ਵਾਰੀ ਖਬਰਾਂ ਲਾਉਣ ਦੇ ਬਾਵਜੂਦ ਵੀ ਅਫਸਰਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਜਦੋਂ ਵੀ ਕਹਿੰਦੇ ਆ ਮਸ਼ੀਨ ਸਾਡੀ ਖਰਾਬ ਖੜੀ ਹੈ, ਜੈਟਿੰਗ ਮਸ਼ੀਨ ਖਰਾਬ ਖੜੀ ਹੈ, ਪੈਪ ਪੈਣ ਵਾਲਾ ਹੈ, ਐਸਡੀਓ ਸਾਹਿਬ ਨੂੰ ਫੋਨ ਕਰਿਓ, ਉਹ ਕਹਿੰਦੇ ਸਾਡੀ ਟ੍ਰਾਂਸਫਰ ਹੋ ਗਈ ਜੀ। ਜਿੰਨੀ ਦੇਰ ਤੱਕ ਨਵਾਂ ਐਸਡੀਓ ਅਪੁਆਇੰਟ ਨਹੀਂ ਹੁੰਦਾ, ਚਾਰਜ ਹੁੰਦਾ ਉਹਦੇ ਕੋਲੇ। ਅਸ਼ੋਕ ਜੇਈ ਨੂੰ ਫੋਨ ਕੀਤਾ, ਕਹਿੰਦਾ ਮੈਂ ਛੁੱਟੀ ਤੇ ਆ ਜੀ। ਫਿਰ ਰਵੀ ਜੀ ਨਾਲ ਨੰਬਰ ਦਿੱਤਾ, ਰਵੀ ਜੀ ਨਾਲ ਗੱਲ ਕੀਤੀ, ਜੇਈ ਸਾਹਿਬ ਹੋਰ ਹੋਣਗੇ, ਉਹ ਕਹਿੰਦੇ ਪਤਾ ਕਰਦਾ ਮੈਂ। ਜਦੋਂ ਜਿਹੜਾ ਬੰਦਾ ਇਹਨਾਂ ਕੰਪਲੇਂਟ ਤੇ ਬਿਠਾਇਆ, ਉਹਨੂੰ ਅਸੀਂ ਕਹਿੰਦੇ ਆ, ਉਹ ਕਹਿੰਦਾ ਜੈਟਿੰਗ ਮਸ਼ੀਨ ਦਿਓਗੇ ਤਾਂ ਸਫਾਈ ਕਰਾਂਗੇ। ਹੁਣ ਇੱਥੇ ਅਸੀਂ ਆ ਕੇ ਦੇਖਿਆ ਕਿ ਜਿਹੜੀ ਸਾਡੀ 45-50 ਲੱਖ ਰੁਪਏ ਲਾ ਕੇ ਮਸ਼ੀਨ ਖੜੀ ਹੈ, ਸਿਰਫ 1 ਲੱਖ ਰੁਪਏ ਦੇ ਪੈਸੇ ਵਾਸਤੇ 50 ਲੱਖ ਰੁਪਏ ਚਿੱਟਾ ਹਾਥੀ ਖੜਾ ਬਣ ਕੇ ਉਹ। ਜਿੰਨੀ ਦੇਰ ਤੱਕ ਇਹ ਮਸ਼ੀਨ ਚੱਲਦੀ ਨਹੀਂ, ਸਫਾਈ ਨਹੀਂ ਹੁੰਦੀ। ਸ਼ਹਿਰ 'ਚ ਜਾ ਕੇ ਦੇਖੋ, ਇਹ ਆ ਕੇ ਦਫ਼ਤਰਾਂ 'ਚ ਬੈਠੇ ਨੇ, ਸ਼ਹਿਰ 'ਚ ਜਾ ਕੇ ਕਿੰਨਾ ਮਾੜਾ ਹਾਲ ਹੈ, ਕਿੰਨਾ ਸੀਵਰੇਜ ਬੈਕ ਮਾਰ ਰਿਹਾ ਹੈ, ਸੜਕਾਂ ਤੇ ਬੁਰਾ ਹਾਲ ਹੈ, ਮੁਹੱਲਿਆਂ 'ਚ ਬੁਰਾ ਹਾਲ ਹੈ। ਸਾਡੇ ਨਾਲ ਗੁਰਦੁਆਰਾ ਰਵਿਦਾਸ ਗੁਰਦੁਆਰਾ ਪੈਂਦਾ ਹੈ, ਉੱਥੇ ਜਾ ਕੇ ਤੁਸੀਂ ਮੌਕਾ ਜਾ ਕੇ ਦੇਖੋ, ਲੋਕ ਪਾਣੀ ਵਿੱਚ, ਗੰਦਗੀ ਵਿੱਚ ਪੈਰ ਰੱਖ ਕੇ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਜਾ ਕੇ ਟੇਕਦੇ ਨੇ। ਉਹਨਾਂ ਲੋਕਾਂ ਦੇ ਕੀ ਹਾਲਾਤ ਹੋਣਗੇ? ਜਦੋਂ ਆਪਾਂ ਕਹਿੰਦੇ ਨੇ ਗੰਦਗੀ ਦੇ ਵਿੱਚ ਪੈਰ ਰੱਖ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਧਾਰਮਿਕ ਸਥਾਨ ਤੇ ਜਾਂਦੇ ਹਾਂ, ਉੱਥੇ ਆਪਾਂ ਨੂੰ ਕੀ ਮਹਿਸੂਸ ਹੋਊਗਾ? ਅਸੀਂ ਆ ਕੇ ਦੇਖਿਆ ਮੋਟਰਾਂ ਜਿਹੜੀਆਂ, ਮੋਟਰਾਂ ਬੰਦ ਪਈਆਂ ਨੇ, ਕਿੰਨੇ ਮੋਟਰਾਂ ਬੰਦ ਪਈਆਂ ਨੇ। ਅਸੀਂ ਜਦੋਂ ਅਸੀਂ ਅੱਖਾਂ ਨਾਲ ਦੇਖ ਲਿਆ, ਸਾਨੂੰ ਵੀ ਤਾਂ ਮੋਟਰਾਂ ਚੱਲਦੀਆਂ ਨੇ, ਘੱਟੋ ਘੱਟ ਮੋਟਰਾਂ ਇੱਕ ਦੋ ਮੋਟਰਾਂ ਚੱਲਦੀਆਂ ਰਹਿਣ, ਸ਼ਹਿਰ ਦਾ ਪਾਣੀ ਨਿਕਲੇ। ਤਿੰਨ ਦੀਆਂ ਤਿੰਨ ਮੋਟਰਾਂ ਅਸੀਂ ਜਾ ਕੇ ਤੇ ਮੌਕਾ ਦੇਖਿਆ, ਤਿੰਨੇ ਮੋਟਰਾਂ ਬੰਦ ਪਈਆਂ ਨੇ। ਸਰਕਾਰ ਵੱਲੋਂ ਤੇਲ ਵੀ ਆਉਂਦਾ ਹੈ, ਸਰਕਾਰ ਵੱਲੋਂ ਬਿਜਲੀ ਵੀ ਆਉਂਦੀ ਹੈ, ਮੁਲਾਜ਼ਮ ਇੱਥੇ ਬੈਠੇ ਨੇ, ਕੋਈ ਕੰਮ ਨਹੀਂ ਕਰਦਾ ਹੈਗਾ। ਸਾਰੇ ਜਨਰੇਟਰ ਵੀ ਉੱਥੇ ਮੌਜੂਦ ਪਿਆ ਹੈ, ਤੇਲ ਵੀ ਜਨਰੇਟਰ ਦਾ ਮਿਲਦਾ ਹੈ ਸਰਕਾਰ ਵੱਲੋਂ, ਸਰਕਾਰ ਵੱਲੋਂ ਬਿਜਲੀ ਵੀ ਹੈ। ਜਿਹੜੀ ਮਸ਼ੀਨ ਆ 50 ਲੱਖ ਰੁਪਏ ਲਾ ਕੇ ਚਿੱਟਾ ਹਾਥੀ ਬਣਿਆ ਹੋਇਆ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਆ, ਅਫਸਰਾਂ ਨੂੰ ਕਹਿੰਦੇ ਆ ਵੀ ਜਾਗੋ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.